ਲਓ ਜੀ, ਨੱਕ ਦਾ ਮਾਸ ਵੱਧਦਾ, ਨੱਕ ਦੀ ਹੱਡੀ ਵੱਧਦੀ ਆ ਨਾ, ਸਾਹ ਔਖਾ ਆਉਂਦਾ। ਆਹ ਪੰਜ ਚੀਜ਼ਾਂ ਲੈ ਕੇ ਆਏ ਆ, 15 ਦਿਨਾਂ 'ਚ ਗਰੰਟੀ ਦਾ ਰਿਜ਼ਲਟ ਮਿਲਿਆ ਇਹਦਾ। ਅੱਜ ਤੁਹਾਨੂੰ ਬਣਾਉਣੀ ਦੱਸ ਦਿਆਂਗੇ, ਠੀਕ ਹੈ, ਤੇ ਨਾਲੇ ਕਿਵੇਂ ਲੈਣੀ ਹੈ ਉਹ ਦੱਸ ਦਿਆਂਗੇ। ਲਓ ਹੁਣ ਆਪਣੇ ਚੈੱਕ ਕਰ ਲਓ ਵੀ ਕੀ ਕੀ ਚੀਜ਼ਾਂ ਹੈ। ਆਪਾਂ ਪਹਿਲਾਂ 10-10 ਗ੍ਰਾਮ ਲਈਆਂ, ਤੁਸੀਂ ਆਪਦੇ ਹਿਸਾਬ ਨਾਲ ਵੱਧ ਬਣਾ ਸਕਦੇ ਹੋ, ਠੀਕ ਹੈ। ਜਿਵੇਂ ਹੁਣ 10 ਗ੍ਰਾਮ ਕਾਲੀ ਮਿਰਚ, 10 ਗ੍ਰਾਮ ਸੁੰਢ, ਜਿਹਨੂੰ ਸੁੱਕਾ ਅਦਰਕ ਕਹਿ ਦਿੰਦੇ ਆ, ਤੇ 10 ਗ੍ਰਾਮ ਆਪਾਂ ਮਿਸ਼ਰੀ ਲੈਣੀ ਹੈ, ਠੀਕ ਹੈ, 10 ਗ੍ਰਾਮ ਹਰੀ ਇਲਾਇਚੀ ਤੇ 50 ਗ੍ਰਾਮ ਮੁਨੱਕਾ। ਜੇ ਆਪਾਂ ਆਹ ਚਾਰੇ ਚੀਜ਼ਾਂ 10-10 ਗ੍ਰਾਮ ਲੈ ਲਈਆਂ, ਮੁਨੱਕਾ ਆਪਾਂ ਲੈਣਾ ਹੈ 5 ਗੁਣਾ। ਜੇ ਹੁਣ ਤੁਸੀਂ ਆਹ 50-50 ਗ੍ਰਾਮ ਚਾਰੇ ਚੀਜ਼ਾਂ ਲੈ ਲਈਆਂ ਹਨਾ, 50 ਗ੍ਰਾਮ ਤੁਸੀਂ ਕਾਲੀ ਮਿਰਚ ਲੈ ਲਈ, 50 ਗ੍ਰਾਮ ਸੁੰਢ ਲੈ ਲਈ, 50 ਗ੍ਰਾਮ ਮਿਸ਼ਰੀ ਲੈ ਲਈ, 50 ਗ੍ਰਾਮ ਤੁਸੀਂ ਹਰੀ ਇਲਾਇਚੀ ਲੈ ਲਈ, ਤਾਂ 5 ਗੁਣਾ 250 ਗ੍ਰਾਮ ਤੁਸੀਂ ਮੁਨੱਕਾ ਲੈਣਾ ਹੈ, ਠੀਕ ਹੈ। ਫਿਰ ਇਹਦੀਆਂ ਗੋਲੀਆਂ ਵੱਟਣੀਆਂ, ਹੁਣ ਤੁਹਾਨੂੰ ਪੂਰਾ ਵੱਟ ਕੇ ਦਿਖਾਉਣੇ, ਨਾਲੇ ਖਾ ਕੇ ਦਿਖਾਵਾਂਗੇ, ਠੀਕ ਹੈ। ਆ ਜਾਓ, ਹੁਣ ਦੇਖੋ, ਮੁਨੱਕਾ ਆਪਣੇ ਬਾਅਦ ਚ ਪਾਉਣਾ ਹੈ, ਠੀਕ ਹੈ। ਮੁਨੱਕਾ ਇੱਥੇ ਰੱਖ ਲਓ ਸਾਈਡ ਤੇ, ਆਹ ਸਾਰੀਆਂ ਚੀਜ਼ਾਂ ਇਹਨਾਂ ਨੂੰ ਮਿਕਸ ਕਰ ਲਓ। ਚੱਕ, ਸਾਰੀਆਂ ਚੀਜ਼ਾਂ ਆਪਾਂ ਪਾ ਲਈਆਂ, ਇੱਕ ਭਾਂਡੇ 'ਚ ਪਾ ਲਈਆਂ, ਇਹਨਾਂ ਨੂੰ ਮਿਕਸ ਕਰ ਲਓ, ਠੀਕ ਹੈ। ਉਦੂੰ ਬਾਅਦ ਮਿਕਸ ਕਰਕੇ ਮੁਨੱਕਾ ਪਾ ਦਿਓ। ਮੁਨੱਕਾ ਪਾ ਕੇ ਚੂਰੀ ਵਾਂਗੂ ਗੁੰਨਣਾ ਇਹਨਾਂ ਨੂੰ, ਠੀਕ ਹੈ। ਚੂਰੀ ਵਾਂਗੂ ਗੁੰਨ ਕੇ ਵਿੱਚ ਉਹ ਪਾ ਲਿਓ। ਜੇ ਥੋੜ੍ਹਾ ਜਿਹਾ ਕਰੜਾ ਰਹਿੰਦਾ, ਵਿੱਚ ਪਾਣੀ ਦਾ ਛਿੱਟਾ ਪਾ ਲਿਓ, ਠੀਕ ਹੈ। ਇਹ ਹੁਣ ਆਹ ਵੇਖੋ, ਕਰੜਾ ਬਣੀ ਜਾਂਦਾ ਹੈ। ਅਸਲ ਵਿੱਚ ਤਾਂ ਘੱਟੋ ਘੱਟ ਇਹ ਜੇ ਆਪਾਂ ਗੁੰਨਾਂਗੇ ਸਮਾਰ ਕੇ ਚੂਰੀ ਵਾਂਗੂ, ਵਾਹਵਾ ਟਾਈਮ ਲੈ ਜਾਂਦਾ ਹੈ, ਠੀਕ ਹੈ। ਪੂਰਾ ਤੁਸੀਂ ਹੋ ਸਕੇ ਪਾਣੀ ਨਾ ਪਾਇਓ, ਵਿੱਚ ਐਂ ਹੀ ਗੁੰਨਣਾ ਹੈ। ਫੇਰ ਵੀ ਜੇ ਪਾਣੀ ਪਾਉਣਾ ਹੋਇਆ, ਮੰਗਦਾ ਹੋਇਆ ਤਾਂ ਪਾਣੀ ਪਾ ਲਿਓ, ਕੋਈ ਚੱਕਰ ਨਹੀਂ ਪਾਣੀ ਦਾ, ਠੀਕ ਹੈ। ਤੇ ਉਦੂੰ ਬਾਅਦ ਤੁਹਾਨੂੰ ਗੋਲੀਆਂ ਵੱਟ ਕੇ ਦਿਖਾਵਾਂਗੇ। ਆਹ ਸਾਰਾ ਗੁੰਨਿਆ ਗਿਆ ਵਿੱਚ, ਠੀਕ ਹੈ। ਐਂ ਗੁੰਨ ਲੈਣਾ ਇਹਨੂੰ ਸਮਾਰ ਕੇ, ਮੁਨੱਕੇ ਦੇ ਵਿੱਚ ਹੀ ਰਚ ਜੂ ਇਹ ਸਾਰੀਆਂ ਚਾਰੇ ਚੀਜ਼ਾਂ, ਕਾਲੀ ਮਿਰਚ, ਸੁੰਢ, ਹਰੀ ਇਲਾਇਚੀ ਤੇ ਇੱਕ ਆਪਣੇ ਕੋਲੇ ਸੀਗੀ ਮਿਸ਼ਰੀ। 10-10 ਗ੍ਰਾਮ ਲਈ ਸੀ, 50 ਗ੍ਰਾਮ ਮੁਨੱਕਾ ਸੀਗਾ। ਬਾਅਦ ਚ ਮੁਨੱਕੇ ਦੇ ਵਿੱਚ ਗੁੰਨਣਾ ਏ। ਦੇਖ ਲਓ ਹੁਣ ਸਮਾਰ ਕੇ, ਜਿਵੇਂ ਮੈਂ ਗੁੰਨੀ ਨਾ ਆਟੇ ਵਾਂਗੂ। ਨਵਾਂ ਬੰਦੇ ਤੋਂ ਕੀ ਹੁੰਦਾ, ਇਹ ਗੁੰਨਿਆ ਨਹੀਂ ਜਾਂਦਾ, ਵਿੱਚ ਪਾਣੀ ਦਾ ਛਿੱਟਾ ਰਲਾ ਲੈਂਦੇ ਆ। ਤੇ ਆਪਣਾ ਉਹਦੇ ਆਖਣ ਨੂੰ ਐਕਸਪੀਰੀਅੰਸ ਹੈ, ਬਹੁਤ ਵਾਰੀ ਲਾ ਲਿਆ, ਆਪਾਂ ਐਂ ਹੀ ਰਲਾ ਲਾਂਗੇ, ਠੀਕ ਹੈ। ਮੁਨੱਕੇ ਦੇ ਵਿੱਚ ਗੁੰਨ ਲੈਣਾ ਹੈ। ਤੇ ਜਿਹਨੂੰ ਖੰਘ, ਜ਼ੁਕਾਮ, ਰੇਸ਼ਾ, ਨੱਕ 'ਚੋਂ ਸਾਹ ਨਾ ਆਉਂਦਾ ਹੋਵੇ, ਠੀਕ ਹੈ, ਤਾਂ 15 ਦਿਨਾਂ 'ਚ ਗਰੰਟੀਦਾਰ ਹੀ ਹਟਦਾ ਹੈ। ਕੋਈ ਵਰਤ ਸਕਦਾ ਇਹਨੂੰ, ਵੀਰ, ਭੈਣ, ਭਰਾ, ਛੋਟਾ, ਵੱਡਾ। ਤੇ ਜੇ ਛੋਟੇ ਨੇ ਵਰਤਣਾ, ਜਵਾਕ ਨੇ, ਉਹਦੀ ਡੋਜ਼ ਥੋੜੀ ਛੋਟੀ ਲੈ ਲਿਓ। ਤੇ ਜੇ ਆਪਾਂ ਵਰਤਣਾ, ਛੋਲਿਆਂ ਦੇ ਦਾਣੇ ਦਾਣੇ ਜਿੱਡੀਆਂ ਗੋਲੀਆਂ ਵੱਟ ਲਿਓ, ਤੁਹਾਨੂੰ ਵੱਟ ਕੇ ਵੀ ਦਿਖਾਵਾਂਗੇ, ਠੀਕ ਹੈ। ਤਾਂ ਕਿਸੇ ਨੂੰ ਵੀ ਦੇ ਸਕਦੇ ਹੋ। ਜੇ ਜਾਨਵਰ ਹੈ, ਜਿਵੇਂ ਕੋਈ ਕਿਸੇ ਨੇ ਕਬੂਤਰ ਰੱਖਿਆ ਨਾ, ਉਹਨਾਂ ਨੂੰ ਨਜ਼ਲਾ ਜਿਹਾ ਹੋ ਜਾਂਦਾ ਹੈ, ਉਹਨਾਂ ਨੂੰ ਮੰਨ ਲਓ ਇੱਕ ਗੋਲੀ ਦਾ ਜਿਹੜੀ ਆਪਾਂ ਵੱਟੀ, ਉਹਦਾ ਪੰਜਵਾਂ ਛੇਵਾਂ ਹਿੱਸਾ ਕੋਈ ਵਰਤ ਸਕਦਾ ਹੈ। ਤਾਂ 5-7 ਦਿਨਾਂ ਦੇ ਵਿੱਚ ਸਾਰਾ ਰੇਸ਼ਾ ਸੁੱਕ ਜੂਗਾ, ਸਾਹ ਆਉਣ ਲੱਗ ਜੂ, ਨੱਕ ਦਾ ਮਾਸ ਵੱਧਦਾ, ਹੱਡੀ ਵਧੀ ਹੈ, ਠੀਕ ਹੈ। ਲਓ, ਆਪਾਂ ਆਹ ਪਿੰਨਾ ਵੱਟ ਲਿਆ ਇਹਦਾ, ਹੁਣ ਤੁਹਾਨੂੰ ਇਹਦੇ ਵਿੱਚ ਕਰਕੇ ਦਿਖਾਵਾਂਗੇ। ਐਂ ਪਿੰਨਾ ਵੱਟਿਆ ਜਾਊ ਇਹਦਾ, ਦੇਖੋ, ਗੋਲਾ ਪਿੰਨਾ ਵੱਟ ਲਿਆ। ਹੁਣ ਇਹਦੀਆਂ ਛੋਟੀਆਂ ਛੋਟੀਆਂ ਆਪਾਂ ਛੋਲਿਆਂ ਦੇ ਦਾਣੇ ਦਾਣੇ ਜਿੱਡੀਆਂ ਗੋਲੀਆਂ ਵੱਟਣੀਆਂ। ਇੰਨੀ ਗੋਲੀ ਵੱਟਣੀ ਹੈ, ਇੰਨੀ ਗੋਲੀ ਇੱਕ ਤੜਕੇ ਨਿਰਣੇ ਕਾਲਜੇ, ਇੱਕ ਆਥਣੇ ਰੋਟੀ ਖਾ ਕੇ, ਠੀਕ ਹੈ। ਪਾਣੀ ਨਾਲ ਲੈ ਲਿਓ, ਵੈਸੇ ਵੀ ਲੰਘ ਜਾਂਦੀ ਹੈ। ਦੇਖੋ, ਧਰ ਲਈ, ਚੱਬ ਕੇ ਖਾ ਲਓ, ਪੂਰੀ ਸਵਾਦ ਹੈ, ਹਨਾ। ਥੋੜੀਆਂ ਜਿਹੀਆਂ ਕਾਲੀਆਂ ਮਿਰਚਾਂ ਮੂੰਹ ਨੂੰ ਲੱਗਣਗੀਆਂ, ਵੈਸੇ ਗੁੱਡ ਹੈ ਕੰਮ, ਠੀਕ ਹੈ। ਇੰਨੀਆਂ ਇੰਨੀਆਂ ਗੋਲੀਆਂ ਵੱਟ ਲਓ, ਗੋਲੀਆਂ ਵੱਟ ਕੇ ਰੱਖ ਲਓ। ਉਹਦੀ ਤੁਸੀਂ ਹੋ ਸਕਦਾ ਤੁਹਾਨੂੰ ਇਹ ਵੀ ਦੱਸ ਦਿੰਦਾ, ਨਿੱਘੀ ਜਿਹੀ ਚਾਹ, ਨਿੱਘਾ ਦੁੱਧ ਤੇ ਪਾਣੀ ਪੀ ਸਕਦੇ ਹੋ। ਇੰਨੀਆਂ ਇੰਨੀਆਂ ਗੋਲੀਆਂ ਵੱਟ ਕੇ ਰੱਖ ਲਓ ਬਈ, ਇੱਕ ਤੜਕੇ ਨਿਰਣੇ ਕਾਲਜੇ ਗੋਲੀ, ਇੱਕ ਆਥਣੇ ਰੋਟੀ ਖਾ ਕੇ ਲਾਓਗੇ ਤਾਂ ਤੁਸੀਂ 15 ਦਿਨਾਂ 'ਚ ਜੇ ਨੱਕ ਦੀ ਹੱਡੀ ਵੱਧਦੀ ਆ, ਮਾਸ ਵੱਧਦਾ, ਆਪਰੇਸ਼ਨ ਕਰਾਉਣ ਨੂੰ ਕਿਹਾ, ਆਪਰੇਸ਼ਨ ਨਹੀਂ ਕਰਾਉਣ ਜਾਂਦੇ, ਪਹਿਲਾਂ ਸੈੱਟ ਹੋ ਜੂ। ਇੰਨੀਆਂ ਇੰਨੀਆਂ ਗੋਲੀਆਂ ਵੱਟ ਕੇ ਸੇਫ ਭਾਂਡੇ ਡੱਬੀ 'ਚ ਪਾ ਕੇ ਰੱਖ ਲਓ, ਖਰਾਬ ਹੁੰਦੀਆਂ ਨਹੀਂ ਇਹ। ਬਹੁਤ ਵਧੀਆ ਚੀਜ਼ ਹੈ। ਤਾਂ ਤੁਸੀਂ ਪਹਿਲੇ ਦਿਨ ਹੀ ਤੁਹਾਨੂੰ ਰਿਜ਼ਲਟ ਮਿਲਣ ਲੱਗ ਜੂਗਾ। ਐਂ ਗੋਲੀਆਂ ਵੱਟ ਲਓ। ਆਹ ਵੱਟੀਆਂ ਗਈਆਂ ਗੋਲੀਆਂ ਸਾਰੀਆਂ।